ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ, ਤਾਂ ਅੱਜ ਇਸੇ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੇ ਜਗਰਾਉਂ ਦਾ ਪਿੰਡ ਪੋਨਾ, ਜਿੱਥੇ ਅੱਜ ਰਾਜਵੀਰ ਜਵੰਦਾ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਸਨ ਰਾਜਵੀਰ ਜਵੰਦਾ, ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ ਤੇ ਰਾਤ ਨੂੰ ਹੀ ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦੇ ਜੱਦੀ ਪਿੰਡ ਪੋਨਾ ਪਹੁੰਚੀ ਹੈ। ਤਾਂ ਇਸੇ ਦਰਮਿਆਨ ਲੋਕਾਂ ਤੇ ਤਾਂ ਮੰਨ ਲਓ ਕਿ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਿੰਡ ਦੀਆਂ ਬੀਬੀਆਂ ਧਾਹਾਂ ਮਾਰ-ਮਾਰ ਰੋਂਦੀਆਂ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਉਹੀ ਗਰਾਊਂਡ ਹੈ ਜਿਸ ਗਰਾਊਂਡ ਦੇ ਵਿੱਚ ਕਦੇ ਰਾਜਵੀਰ ਖੇਡ ਰਿਹਾ ਹੋਣਾ ਤੇ ਅੱਜ ਉਸੇ ਗਰਾਊਂਡ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਜਾਣਾ। ਸਿੱਖ ਰੀਤੀ ਰਿਵਾਜਾਂ ਦੇ ਮੁਤਾਬਕ ਰਾਜਵੀਰ ਜਵੰਦਾ ਨੂੰ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਤੇ ਤਸਵੀਰਾਂ ਉਸੇ ਗਰਾਊਂਡ ਦੀਆਂ ਨੇ ਜਿੱਥੇ ਅੱਜ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੇ ਦੱਸ ਦਈਏ ਕਿ ਜਿੱਥੇ ਰਾਜਵੀਰ ਜਵੰਦਾ ਦੇ ਲਈ ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ, ਉਹਨਾਂ ਦੇ ਪੱਕੇ, ਉਹਨਾਂ ਦੇ ਜਿਗਰੀ ਯਾਰ ਪਰਿਵਾਰ ਦੇ ਨਾਲ ਇਸ ਵੇਲੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨਜ਼ਰ ਆ ਰਹੇ ਨੇ। ਪਰ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਅਜਿਹਾ ਪਹਾੜ ਟੁੱਟਿਆ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਪਹਿਲੇ ਰਾਜਵੀਰ ਜਵੰਦਾ ਦੇ ਪਿਤਾ ਦਾ ਦੇਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਰਾਜਵੀਰ ਦਾ ਇੰਜ ਚਲੇ ਜਾਣਾ ਪਰਿਵਾਰ ਦੇ ਲਈ ਅਸਹਿ ਬਣ ਚੁੱਕਿਆ ਹੈ। ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ, ਤਾਂ ਅੱਜ ਇਸੇ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੇ ਜਗਰਾਉਂ ਦਾ ਪਿੰਡ ਪੋਨਾ, ਜਿੱਥੇ ਅੱਜ ਰਾਜਵੀਰ ਜਵੰਦਾ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਸਨ ਰਾਜਵੀਰ ਜਵੰਦਾ, ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ ਤੇ ਰਾਤ ਨੂੰ ਹੀ ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦੇ ਜੱਦੀ ਪਿੰਡ ਪੋਨਾ ਪਹੁੰਚੀ ਹੈ। ਤਾਂ ਇਸੇ ਦਰਮਿਆਨ ਲੋਕਾਂ ਤੇ ਤਾਂ ਮੰਨ ਲਓ ਕਿ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਿੰਡ ਦੀਆਂ ਬੀਬੀਆਂ ਧਾਹਾਂ ਮਾਰ-ਮਾਰ ਰੋਂਦੀਆਂ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਉਹੀ ਗਰਾਊਂਡ ਹੈ ਜਿਸ ਗਰਾਊਂਡ ਦੇ ਵਿੱਚ ਕਦੇ ਰਾਜਵੀਰ ਖੇਡ ਰਿਹਾ ਹੋਣਾ ਤੇ ਅੱਜ ਉਸੇ ਗਰਾਊਂਡ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਜਾਣਾ। ਸਿੱਖ ਰੀਤੀ ਰਿਵਾਜਾਂ ਦੇ ਮੁਤਾਬਕ ਰਾਜਵੀਰ ਜਵੰਦਾ ਨੂੰ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਤੇ ਤਸਵੀਰਾਂ ਉਸੇ ਗਰਾਊਂਡ ਦੀਆਂ ਨੇ ਜਿੱਥੇ ਅੱਜ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੇ ਦੱਸ ਦਈਏ ਕਿ ਜਿੱਥੇ ਰਾਜਵੀਰ ਜਵੰਦਾ ਦੇ ਲਈ ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ, ਉਹਨਾਂ ਦੇ ਪੱਕੇ, ਉਹਨਾਂ ਦੇ ਜਿਗਰੀ ਯਾਰ ਪਰਿਵਾਰ ਦੇ ਨਾਲ ਇਸ ਵੇਲੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨਜ਼ਰ ਆ ਰਹੇ ਨੇ। ਪਰ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਅਜਿਹਾ ਪਹਾੜ ਟੁੱਟਿਆ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਪਹਿਲੇ ਰਾਜਵੀਰ ਜਵੰਦਾ ਦੇ ਪਿਤਾ ਦਾ ਦੇਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਰਾਜਵੀਰ ਦਾ ਇੰਜ ਚਲੇ ਜਾਣਾ ਪਰਿਵਾਰ ਦੇ ਲਈ ਅਸਹਿ ਬਣ ਚੁੱਕਿਆ ਹੈ। ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ, ਤਾਂ ਅੱਜ ਇਸੇ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੇ ਜਗਰਾਉਂ ਦਾ ਪਿੰਡ ਪੋਨਾ, ਜਿੱਥੇ ਅੱਜ ਰਾਜਵੀਰ ਜਵੰਦਾ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਸਨ ਰਾਜਵੀਰ ਜਵੰਦਾ, ਬੀਤੇ ਕੱਲ੍ਹ ਦੇਹਾਂਤ ਹੁੰਦਾ ਹੈ ਤੇ ਰਾਤ ਨੂੰ ਹੀ ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦੇ ਜੱਦੀ ਪਿੰਡ ਪੋਨਾ ਪਹੁੰਚੀ ਹੈ। ਤਾਂ ਇਸੇ ਦਰਮਿਆਨ ਲੋਕਾਂ ਤੇ ਤਾਂ ਮੰਨ ਲਓ ਕਿ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਿੰਡ ਦੀਆਂ ਬੀਬੀਆਂ ਧਾਹਾਂ ਮਾਰ-ਮਾਰ ਰੋਂਦੀਆਂ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਉਹੀ ਗਰਾਊਂਡ ਹੈ ਜਿਸ ਗਰਾਊਂਡ ਦੇ ਵਿੱਚ ਕਦੇ ਰਾਜਵੀਰ ਖੇਡ ਰਿਹਾ ਹੋਣਾ ਤੇ ਅੱਜ ਉਸੇ ਗਰਾਊਂਡ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਜਾਣਾ। ਸਿੱਖ ਰੀਤੀ ਰਿਵਾਜਾਂ ਦੇ ਮੁਤਾਬਕ ਰਾਜਵੀਰ ਜਵੰਦਾ ਨੂੰ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ ਤੇ ਤਸਵੀਰਾਂ ਉਸੇ ਗਰਾਊਂਡ ਦੀਆਂ ਨੇ ਜਿੱਥੇ ਅੱਜ ਰਾਜਵੀਰ ਜਵੰਦਾ ਦਾ ਅੰਤਮ ਸੰਸਕਾਰ ਕੀਤਾ ਜਾਣਾ ਹੈ। ਤੇ ਦੱਸ ਦਈਏ ਕਿ ਜਿੱਥੇ ਰਾਜਵੀਰ ਜਵੰਦਾ ਦੇ ਲਈ ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ, ਉਹਨਾਂ ਦੇ ਪੱਕੇ, ਉਹਨਾਂ ਦੇ ਜਿਗਰੀ ਯਾਰ ਪਰਿਵਾਰ ਦੇ ਨਾਲ ਇਸ ਵੇਲੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨਜ਼ਰ ਆ ਰਹੇ ਨੇ, ਪਰ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਅਜਿਹਾ ਪਹਾੜ ਟੁੱਟਿਆ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਪਹਿਲੇ ਰਾਜਵੀਰ ਜਵੰਦਾ ਦੇ ਪਿਤਾ ਦਾ ਦੇਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਰਾਜਵੀਰ ਦਾ ਇੰਜ ਚਲੇ ਜਾਣਾ ਪਰਿਵਾਰ ਦੇ ਲਈ ਅਸਹਿ ਬਣ ਚੁੱਕਿਆ ਹੈ।